ਬਹੁਤ ਕੁਝ ਕਰ ਚੁੱਕੇ ਹਾਂ ਅਸੀਂ ਆਪਣੀ ਤਰਫੋਂ, ਲੇਕਿਨ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਮੈਡਮ ਜੀ ਉਰੇ ਆਏ ਵੀ ਸੀਗੇ।
ਔਰ ਖੁਦ ਨੀਨਾ ਮਿੱਤਲ ਆ ਕੇ ਦੇਖ ਚੁੱਕੇ ਨੇ।
ਡਿਵੈਲਪਮੈਂਟ ਦੇ ਨਾਮ ਤੇ ਫੀਸ ਤਾਂ ਜਾਰੀ ਹੈ, ਚਾਹੇ ਕੋਈ ਵੀ ਦੇ ਰਿਹਾ, ਚਾਹੇ 50,000 ਰੁਪਏ ਹੋ ਰਹੀ ਹੈ, ਚਾਹੇ ਲੱਖ ਰੁਪਏ ਦੇ ਰਹੀ ਹੈ, ਵਟਐਵਰ ਜੋ ਵੀ ਪਰਸੈਂਟੇਜ ਹੈ, ਬਟ ਉਸ ਤੋਂ ਬਾਅਦ ਡਿਵੈਲਪਮੈਂਟ ਨਾਮ ਦੀ ਕੋਈ ਇੱਥੇ ਸਿੰਗਲ ਚੀਜ਼ ਨਹੀਂ ਹੈ। ਚਾਹੇ ਉਹ ਸੀਵਰੇਜ ਦਾ ਪਾਣੀ ਆ ਰਿਹਾ ਮਕਾਨ ਤੋਂ ਰੀਬੈਕ ਹੋ ਕੇ, ਚਾਹੇ ਉਹ ਪਾਣੀ ਦੀ ਸਮੱਸਿਆ, ਰੇਨ ਵਾਟਰ ਖੜਾ ਹੋ ਜਾਂਦਾ ਸੜਕਾਂ 'ਤੇ, ਤੁਸੀਂ ਦੇਖਿਆ, ਇੱਥੇ ਕੋਈ ਸਿੰਗਲ ਵੀ ਕੋਈ ਅਰੇਂਜਮੈਂਟ ਨਹੀਂ ਹੈ। ਤੇ ਉਹ ਡਿਵੈਲਪਮੈਂਟ ਚਾਰਜਿਸ ਦਾ ਮੈਂ ਉਹੀ ਕਹਿ ਰਿਹਾ, ਪੰਜਾਬ ਸਰਕਾਰ ਨੂੰ ਕੁਐਸਚਨ ਰੇਜ਼ ਕਰ ਰਿਹਾ ਵੀ ਉਹ ਡਿਵੈਲਪਮੈਂਟ ਚਾਰਜਿਸ ਕਿਹੜੀ ਕਿਸ ਚੀਜ਼ ਦੇ ਡਿਵੈਲਪਮੈਂਟ ਚਾਰਜਿਸ ਹੈ?
ਬਹੁਤ ਕੁਝ ਕਰ ਚੁੱਕੇ ਹਾਂ ਅਸੀਂ ਆਪਣੀ ਤਰਫੋਂ, ਲੇਕਿਨ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਮੈਡਮ ਜੀ ਉਰੇ ਆਏ ਵੀ ਸੀਗੇ।
ਔਰ ਖੁਦ ਨੀਨਾ ਮਿੱਤਲ ਆ ਕੇ ਦੇਖ ਚੁੱਕੇ ਨੇ ਸਾਡੀ ਕਲੋਨੀ ਦੀ ਕੀ ਹਾਲਾਤ ਹੈ।
ਦੇਖੋ, ਜਿਹੜਾ ਮੇਨ ਹੈ, ਜਦੋਂ ਵੀ ਕੋਈ ਪਰਸਨ ਇੱਥੇ ਪਰਚੇਸ ਕਰਕੇ ਆਂਦਾ ਪਲੋਟ, ਚਾਹੇ ਉਹ 50 ਲੱਖ ਦਾ ਜਾਂ 60 ਲੱਖ ਦਾ, first of all development fees pay ਕਰਕੇ ਆ ਰਿਹਾ ਪੰਜਾਬ ਗਵਰਨਮੈਂਟ ਨੂੰ। ਬਟ ਉਹ ਡਿਵੈਲਪਮੈਂਟ ਦੇ ਨਾਮ ਤੇ ਫੀਸ ਤਾਂ ਜਾਰੀ ਹੈ, ਚਾਹੇ ਕੋਈ ਵੀ ਦੇ ਰਿਹਾ, ਚਾਹੇ 50,000 ਰੁਪਏ ਹੋ ਰਹੀ ਹੈ, ਚਾਹੇ ਲੱਖ ਰੁਪਏ ਦੇ ਰਹੀ ਹੈ, ਵਟਐਵਰ ਜੋ ਵੀ ਪਰਸੈਂਟੇਜ ਹੈ, ਬਟ ਉਸ ਤੋਂ ਬਾਅਦ ਡਿਵੈਲਪਮੈਂਟ ਨਾਮ ਦੀ ਕੋਈ ਇੱਥੇ ਸਿੰਗਲ ਚੀਜ਼ ਨਹੀਂ ਹੈ। ਡਿਵੈਲਪਮੈਂਟ ਤੁਹਾਡੇ ਸਾਹਮਣੇ ਹੈ, ਚਾਹੇ ਉਹ ਸੀਵਰੇਜ ਦਾ ਪਾਣੀ ਆ ਰਿਹਾ ਮਕਾਨ ਤੋਂ ਰੀਬੈਕ ਹੋ ਕੇ, ਚਾਹੇ ਉਹ ਪਾਣੀ ਦੀ ਸਮੱਸਿਆ, ਰੇਨ ਵਾਟਰ ਖੜਾ ਹੋ ਜਾਂਦਾ ਸੜਕਾਂ 'ਤੇ, ਤੁਸੀਂ ਦੇਖਿਆ, ਇੱਥੇ ਕੋਈ ਸਿੰਗਲ ਵੀ ਕੋਈ ਅਰੇਂਜਮੈਂਟ ਨਹੀਂ ਹੈ, ਨਾ ਹੀ ਪੰਜਾਬ ਗਵਰਨਮੈਂਟ ਵੱਲੋਂ ਅਰਲੀਅਰ।
ਡਿਵੈਲਪਮੈਂਟ ਚਾਰਜੇਸ ਕਿਸ ਚੀਜ਼ ਦੇ ਦਿੰਦੇ ਆ ਤੁਸੀਂ?
ਉਹੀ ਕੁਐਸਚਨ ਹੈ ਮੇਨ, ਜਿਹੜੀ ਸਾਰੇ ਦੀ ਕਿਸੇ ਦੀ ਵੀ ਸੇਲ ਡੀਡ ਚੈੱਕ ਕਰ ਲਓ, ਰਜਿਸਟਰੀ ਚੈੱਕ ਕਰ ਲਓ, ਉਸ 'ਚ first of all development charges ਹੋਏਗਾ, ਐਨਓਸੀ ਆਏਗੀ, then ਤੁਸੀਂ ਸੇਲ ਡੀਡ ਐਗਜ਼ੀਕਿਊਟ ਕਰਾ ਸਕਦੇ ਹੋ। ਤੇ ਉਹ ਡਿਵੈਲਪਮੈਂਟ ਚਾਰਜਿਸ ਦਾ ਮੈਂ ਉਹੀ ਕਹਿ ਰਿਹਾ, ਪੰਜਾਬ ਸਰਕਾਰ ਨੂੰ ਕੁਐਸਚਨ ਰੇਜ਼ ਕਰ ਰਿਹਾ ਵੀ ਉਹ ਡਿਵੈਲਪਮੈਂਟ ਚਾਰਜਿਸ ਕਿਹੜੀ ਕਿਸ ਚੀਜ਼ ਦੇ ਡਿਵੈਲਪਮੈਂਟ ਚਾਰਜਿਸ ਹੈ?
ਪੰਚਾਇਤ ਦੀ ਜਗ੍ਹਾ ਹੈ, ਕਮੇਟੀ ਕੋਲ ਆ ਗਈ, ਡਿਵੈਲਪਮੈਂਟ ਚਾਰਜੇਸ ਕਿਸ ਚੀਜ਼ ਦੇ, ਤੁਸੀਂ ਪੁੱਛਿਆ ਨਹੀਂ ਕਦੇ?
ਨੋ, ਨਥਿੰਗ। ਉਸ ਟਾਈਮ ਜਿਹੜੀ ਹੈ, ਜਦੋਂ ਸੇਲ ਪਰਚੇਜ਼ ਹੋ ਰਹੀ ਹੈ, ਮਕਾਨ ਪਰਚੇਜ਼ ਹੋ ਰਿਹਾ ਹੈ, ਤਾਂ ਉਸ ਟਾਈਮ ਡਿਵੈਲਪਮੈਂਟ ਚਾਰਜਿਸ ਅਗਰ ਭਰਾਂਗੇ ਤਾਂ ਹੀ ਉਹ ਐਗਜ਼ੀਕਿਊਟ ਹੋਏਗੀ ਸੇਲ ਡੀਡ। ਉਹ ਤਾਂ ਇੱਕ ਫਸਟ ਕੰਡੀਸ਼ਨ ਹੈ, ਪ੍ਰਾਇਰ ਕੰਡੀਸ਼ਨ ਹੈ।
ਪੀਣ ਦੇ ਪਾਣੀ ਦੀ ਕਿਆ, ਅੱਛਾ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਇਸ ਬਾਰੇ, ਰੋਸ਼ ਬਾਰੇ?
ਸਾਡਾ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਾਡੀ ਸੁਣਵਾਈ ਨਹੀਂ ਹੋ ਰਹੀ ਇੱਥੇ। ਸਾਡਾ ਬਹੁਤ ਬੁਰਾ ਹਾਲ ਹੈ। ਸਾਡੇ ਬੱਚੇ ਟਿਊਸ਼ਨਾਂ ਤੇ ਆਉਂਦੇ ਆ, ਕਲੋਨੀਆਂ ਵਿੱਚ ਉੱਧਰ ਉੱਧਰ ਪੜ੍ਹਦੇ ਹੈ। ਸਕੂਟਰੀ, ਮੋਟਰਸਾਈਕਲ ਕੁਛ ਨਹੀਂ ਚੱਲਦਾ ਜੀ ਇੱਥੇ, ਪਾਣੀ ਓ ਪਾਣੀ ਹੈ। ਸਾਡੇ ਸਾਰੇ ਘਰਾਂ ਦੇ ਮੂਹਰੇ ਪਾਣੀ ਹੈ, ਸਾਰਾ ਸਾਰਾ ਪਾਣੀ ਬਾਹਰ ਨੂੰ ਅੰਦਰ ਜਾਂਦਾ ਸਾਰਾ ਫਲੈਸ਼ਾਂ ਵਿੱਚ। ਬਹੁਤ ਬੁਰਾ ਹਾਲ ਹੈ ਜੀ ਸਾਡਾ। ਸਾਡੀ ਭਟੇਜਾ ਕਲੋਨੀ ਦੀ ਸੜਕਾਂ ਤੇ ਸੀਵਰੇਜ ਪੈਣੇ ਚਾਹੀਦੇ ਆ ਜੀ। ਪਹਿਲਾਂ ਵੀ ਸਾਨੂੰ ਬਹੁਤ ਲਾਰੇ ਲਾਏ ਇਹਨਾਂ ਨੇ, ਅਸੀਂ ਕਰ ਦਿਆਂਗੇ, ਕਰ ਦਿਆਂਗੇ, ਸਾਡਾ ਕੁਛ ਨਹੀਂ ਕਰਦੇ ਜੀ। ਸਾਡੀ ਸੁਣਵਾਈ ਨਹੀਂ ਕਰਦੇ। ਅਸੀਂ ਦੋ ਤਿੰਨ ਵਾਰੀ ਨੀਨਾ ਮਿੱਤਲ ਕੋਲ ਵੀ ਜਾਏ ਆ ਜੀ।
ਹੋਰ ਕਿਸ ਕੋਲ ਗਏ ਤੁਸੀਂ ਪ੍ਰਸ਼ਾਸਨ ਵਿੱਚ?
ਹਾਂਜੀ, ਗਏ ਆ ਜੀ ਅਸੀਂ, ਬੰਦੇ ਸਾਡੇ ਸਾਰੇ ਗਏ ਆ ਜੀ।
ਕਮੇਟੀ ਪ੍ਰਧਾਨ।
ਹਾਂਜੀ, ਕਮੇਟੀ ਪ੍ਰਧਾਨ ਸਾਰੇ ਗਏ ਆ ਜੀ।
ਕਮੇਟੀ ਪ੍ਰਧਾਨ ਨੂੰ ਮਿਲੇ ਜੀ।
ਕਿੰਨੇ ਵਾਰ ਸਾਡੀ ਸੁਣਵਾਈ ਉਹ ਨਹੀਂ ਹੁੰਦੀ ਜੀ। ਸਾਡੀ ਭਟੇਜਾ ਕਲੋਨੀ 9-10 ਸਾਲ ਸਾਨੂੰ ਵੀ ਇੱਥੇ ਆਏ ਨੂੰ ਹੋ ਗਏ ਜੀ, ਇਹੀ ਹਾਲ ਹੈ। ਕੋਈ ਡਰਦਾ ਪਲਾਟ ਨਹੀਂ ਖਰੀਦਦਾ ਉਰੇ, ਕੋਈ ਘਰ ਨਹੀਂ ਪਾਉਂਦਾ, ਘਰ ਛੱਡ ਛੱਡ ਕੇ ਜਾ ਰਹੇ ਆ ਲੋਕ।
ਬੱਚਿਆਂ ਨੂੰ ਸੀਵਰ ਦਾ ਪਾਣੀ ਹੋਣ ਕਾਰਨ ਵਿੱਚ ਮਤਲਬ ਵੀ ਪੀਲੀਆ ਵੀ ਬੱਚਿਆਂ ਨੂੰ ਹੋਇਆ ਜਾ ਰਿਹਾ।
ਹਾਂਜੀ, ਬੁਰਾ ਹਾਲ ਹੈ ਜੀ। ਲੋਕ ਘਰ ਵੀ ਵੇਚਣ ਲੱਗ ਗਏ ਜੀ ਇੱਥੋਂ ਦਾ ਵੀ ਅਸੀਂ ਚੱਲੀਏ, ਕਲੋਨੀ ਠੀਕ ਨਹੀਂ ਹੈਗੀ, ਨਹੀਂ ਤਾਂ ਸਾਡਾ rajpura ਕਦੇ ਬਣੇਗਾ ਠੀਕ ਕਿ ਨਹੀਂ ਬਣੇਗਾ?
ਤੁਸੀਂ ਪ੍ਰਾਪਰਟੀ ਟੈਕਸ ਦੇ ਰਹੇ?
ਹਾਂਜੀ, ਮੈਂ 60,000 ਰੁਪਏ ਪੇ ਕੀਤਾ ਸੀਗਾ ਜਦੋਂ ਮੈਂ ਇਸ ਕਲੋਨੀ 'ਚ ਆਇਆ ਸੀਗਾ।
ਕਿਸ ਚੀਜ਼ ਦਾ?
ਐਨਓਸੀ ਲੈਣ ਵਾਸਤੇ।
ਐਨਓਸੀ ਦਾ।
ਐਨਓਸੀ ਲੈਣਾ ਸੀ।
ਹੁਣ ਸਾਲਾਨਾ ਪ੍ਰਾਪਰਟੀ
ਤੇ ਮਤਲਬ ਕਿ ਇਹ ਲਾ ਲਓ ਕਮੇਟੀ ਦੇ ਅੰਡਰ ਆ ਗਈ ਇਹ ਕਲੋਨੀ, ਬਟ ਹਾਲ ਤੱਕ ਵੀ ਕੋਈ ਉਹ ਨਹੀਂ ਹੋ ਰਹੀ ਇੱਥੇ ਡਿਵੈਲਪਮੈਂਟ।
ਕਿਹੜੇ ਸਾਲ ਚ ਆਈ ਕਮੇਟੀ ਚ ਉਹਦੇ 'ਚ?
ਮੈਂ ਸਰ 2 ਸਾਲ ਪਹਿਲੇ ਆਇਆ ਸੀ ਇੱਥੇ।
ਇਹ ਜਿਹੜੀ ਏਰੀਆ ਹੈ, ਕਿਹੜੇ ਸਾਲ ਕਮੇਟੀ ਦੇ ਉਹਦੇ ਚ ਆਇਆ? ਨੀਲਪੁਰ ਪਿੰਡ ਚ ਪੈਂਦੀ ਸੀ।
ਇਹ ਕਮੇਟੀ ਦੇ ਅੰਡਰ ਆ ਚੁੱਕਿਆ ਇਸ ਟਾਈਮ।
ਕਿਹੜੇ ਸਾਲ ਚ ਆਇਆ?
ਤਕਰੀਬਨ 5-6 ਸਾਲ ਹੋ ਗਏ।
5-6 ਸਾਲ ਹੋ ਗਏ।
ਐਮਸੀ ਹੈ ਮੌਜੂਦਾ ਸਾਡੇ ਇੱਥੇ, ਮੌਜੂਦਾ ਐਮਸੀ ਹੈ, ਕੋਈ ਸਰਪੰਚ ਨਹੀਂ ਹੈ।
ਨਹੀਂ, 19 ਦੀ ਆਈ ਹੋਈ ਹੈ। 2019 ਦੀ ਆਈ ਹੈ। ਅੱਛਾ ਜੀ।
ਐਮਸੀ ਦੇ ਇਲੈਕਸ਼ਨ ਹੋ ਚੁੱਕੇ ਹੈ, ਕਮੇਟੀ ਅੰਡਰ ਆ ਚੁੱਕੀ ਹੈ, ਲੇਕਿਨ ਫਿਰ ਕੋਈ ਕਾਰਵਾਈ ਨਹੀਂ ਹੋ ਰਹੀ। ਮੈਨੂੰ ਤਕਰੀਬਨ 15 ਸਾਲ ਹੋ ਗਏ ਇਸ ਕਲੋਨੀ ਚ ਆਏ ਨੂੰ।
ਟੈਕਸ ਤੁਸੀਂ ਦੇ ਰਹੇ? ਤੁਸੀਂ ਸੀਵਰੇਜ
ਅਸੀਂ ਨਹੀਂ ਦੇਖਿਆ ਵੀ ਕਿਸੇ ਕਿਸੇ ਵੀ ਪਾਰਟੀ ਨੇ ਅੱਗੇ ਕੋਈ ਇੱਟ ਵੀ ਰੱਖੀ ਹੈ ਇੱਥੇ ਅੱਜ ਤੱਕ। ਬਹੁਤ ਜ਼ਿਆਦਾ ਬੁਰਾ ਹਾਲ ਹੈ ਸੀਵਰੇਜ ਦਾ।
ਸੀਵਰੇਜ ਪਾਣੀ ਦਾ ਸੀਵਰੇਜ ਪਾਣੀ ਦਾ ਬਿੱਲ ਦੇ ਰਹੇ ਤੁਸੀਂ?
ਸਰ, ਸੀਵਰੇਜ ਜੇ ਹੈ ਹੀ ਨਹੀਂ, ਬਿੱਲ ਕਾਹਦਾ?
ਹਾਂ, ਬਿਲਕੁਲ।